ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲੋਂ ਵੀਡੀਓ ਪਹਿਲਾਂ ਤੋਂ ਕਾਫੀ ਬਣਾਈਆਂ। ਹਰੇਕ ਵੀਡੀਓ 'ਚ ਨਵੇਂ ਪਸ਼ੂ ਹੁੰਦੇ ਆ ਤੇ ਅੱਜ ਦੀ ਜਿਹੜੀ ਵੀਡੀਓ ਇਹਦੇ 'ਚ 15 ਗਾਵਾਂ ਵਿਕਾਊ ਆ। 15 ਦੇ 15 ਨਗ ਤੁਹਾਨੂੰ ਦਿਖਾ ਦੇਣੇ ਆ ਸਕਰੀਨ ਉੱਤੇ। ਤੁਸੀਂ ਇੱਕ ਵਾਰ ਸਾਰਿਆਂ ਤੇ ਹੀ ਕੈਮਰਾ ਜਿਹੜਾ ਉਹ ਵੱਜ ਗਿਆ ਨਾ, ਤੇ ਬਾਕੀ ਕੁਛ ਕੁ ਗਾਵਾਂ ਜਿਹੜੀਆਂ ਉਹ ਤੋਰ ਕੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਹਮੇਸ਼ਾ ਹੀ ਵੀਡੀਓ 'ਚ ਹੁੰਦੀ ਹੈ ਵੀ ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੁੰਦੀ ਹੈ। ਕਿਸੇ ਵੀ ਭਰਾ ਤੋਂ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਆ ਤਾਂ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ, ਉਹ ਆ ਕੇ ਤੁਸੀਂ ਕਰ ਲਿਆ ਕਰੋ। ਨੰਬਰ ਸਕਰੀਨ ਉੱਤੇ ਚੱਲਦਾ ਰਹਿੰਦਾ। ਅਸੀਂ ਤੁਹਾਨੂੰ ਸਿਰਫ ਢਾਂਚੇ ਦਿਖਾਉਣੇ ਆ, ਬਾਕੀ ਜੋ ਡਿਟੇਲ ਬਾਈ ਆਪਾਂ ਨੂੰ ਦੱਸੂਗਾ ਤੁਸੀਂ ਸੁਣ ਲੈਣੀ ਹੈ ਤੇ ਪਸ਼ੂ ਉਹਦੇ ਹਿਸਾਬ ਤੇ ਆ ਕੇ ਤੁਸੀਂ ਦੇਖ ਲਓਗੇ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, 15 ਗਾਵਾਂ ਅੱਜ ਆਪਣੇ ਕੋਲ।
ਹਾਂਜੀ।
ਸੂਈਆਂ ਸਵਾਈਆਂ ਕਿੰਨੀਆਂ ਇਹਨਾਂ ਚੋਂ ਅੰਦਾਜ਼ਾ?
ਇਹਨਾਂ ਚੋਂ 4 ਐਨੀਮਲ ਤਾਂ ਸੂਈਆਂ ਗਾਈਆਂ ਜੀ।
ਠੀਕ ਹੈ।
ਹਾਂਜੀ, ਉਹਨਾਂ ਚੋਂ ਮੰਨ ਕੇ ਚੱਲੋ ਬਈ 3 ਗਾਈਆਂ ਦੇ ਟੋਟਲ ਰਿਕਾਰਡ ਆ।
ਠੀਕ ਹੈ।
ਅੱਜ ਆਪਣੇ ਕੋਲੇ ਇਹਨਾਂ 15 ਐਨੀਮਲਾਂ ਚੋਂ 11 ਐਨੀਮਲ ਫਾਰਮ ਚੋਂ ਆਪਾਂ ਲੋਟ ਇਕੱਠਾ ਲਿਆ ਜੀ।
ਠੀਕ ਹੈ।
ਜਿਨ੍ਹਾਂ ਚੋਂ ਕੋਈ 7ਵੀਂ ਜਨਰੇਸ਼ਨ ਇੰਪੋਰਟਡ ਦੀ ਆ, ਕੋਈ 8ਵੀਂ, ਕੋਈ 9ਵੀਂ, ਇੱਕ ਦੀ 10ਵੀਂ ਜਨਰੇਸ਼ਨ ਯਾਨੀ ਬਲੱਡ ਲਾਈਨ ਇੰਪੋਰਟਡ ਦੀ ਆ। ਸਾਰਾ ਰਿਕਾਰਡ ਮਿਲੂ ਪ੍ਰੋਪਰਲੀ।
ਠੀਕ ਹੈ।
ਹਾਂਜੀ।
ਅੱਛਾ, ਆਪਾਂ ਤੋਰ ਕੇ ਇੱਕ ਇੱਕ ਕਰਕੇ ਫਿਰ ਨਾ। ਸੋ ਦੋਸਤੋ, ਇਹ ਸਾਰੀਆਂ ਗਾਵਾਂ ਜਿਹੜੀਆਂ ਇੱਧਰ ਪੱਕੇ ਤੇ ਆਉਂਦੀਆਂ ਜਾਣਗੀਆਂ ਤੇ ਤੁਹਾਨੂੰ ਇਹ ਤੋਰ ਕੇ ਦਿਖਾਉਂਦੇ ਜਾਵਾਂਗੇ।
ਹਾਂਜੀ।
ਸੋ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰ ਲਾਂਗੇ ਆਪਾਂ ਤੇ ਇੱਧਰ ਆਪਾਂ ਪੱਕੇ ਦੇ ਉੱਤੇ ਇਹਨਾਂ ਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ।
ਤੋਰੀ ਪੁੱਤ।
ਸੋ ਦੋਸਤੋ, ਇਹ ਪਹਿਲੇ ਨੰਬਰ ਤੇ ਤੁਸੀਂ ਗਾਂ ਦੇਖ ਲਓ, ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਹਵਾਨਾ ਦੇਖ ਲਓ।
ਹੌਲੀ ਇੱਥੇ ਖੜਾ ਲਾ ਪੁੱਤ ਛਾਵੇਂ। ਬਾਕੀ ਬਾਈ ਹਾਈਟ ਦੀ ਜੱਜਮੈਂਟ ਤੁਹਾਨੂੰ ਮੈਂ ਫੇਰ ਕਹਿਣਾ ਸ਼ੁਰੂ ਚ ਵੀ ਹਰੇਕ ਗਾਂ ਦੇ ਨਾਲ ਦੂਜੀ ਸਾਈਡ ਮੈਂ ਹੀ ਖੜਾ ਹੁੰਨਾ, ਇੱਥੋਂ ਲਾ ਲਿਆ ਕਰੋ।
ਸਹੀ ਹੈ। ਹੂੰ
ਠੀਕ ਆ ਵੀ ਕਿੱਡੀ ਕੁ ਵੱਡੀ ਹਾਈਟ ਦੀ ਆ। ਇਹਦਾ ਰਿਕਾਰਡ ਸਾਰਾ ਕੰਨ ਦੇ ਵਿੱਚ ਹੀ ਲਿਖਿਆ ਜੀ।
ਹੂੰ
ਇਹ ਆਪ ਸਟਾਕੀ ਦੀ ਆ, ਚਾਹੇ ਕੰਨ ਤੇ ਮਾਰ ਦਿਓ ਕੈਮਰਾ ਜੀ। ਠੀਕ ਆ ਜੀ। ਤੇ ਇਹਦੇ ਜੀ ਅੱਗੇ ਗ੍ਰਿਪ ਦਾ ਸੈਕਸ ਸੀਮਨ ਲੱਗਾ ਜੀ ਵੈੜ ਦੇ ਇਹਦੇ। ਤੇ ਇਹ ਵੀ ਜਾਣੀ ਆਪਾਂ ਤਾਂਲੀਆਂ ਜਿਹੜੀਆਂ ਕੁਛ ਖੜੀਆਂ ਤੇ ਦੋ ਸੂਈਆਂ ਵੈੜਾਂ, ਇਹ ਆਪਾਂ ਸਾਰਾ ਲੋਟ ਲਿਆ 11 ਐਨੀਮਲਾਂ ਦਾ ਜੀ ਇਕੱਠਾ।
ਠੀਕ ਹੈ। ਲਿਆ ਬਾਈ। ਠੀਕ ਹੈ।
ਤੇ ਤਕਰੀਬਨ ਮੰਨ ਕੇ ਚੱਲੋ ਇਹਦੀ ਵੀ 7ਵੀਂ ਤੋਂ 8ਵੀਂ ਜਨਰੇਸ਼ਨ ਵੈੜ ਦੀ ਇੰਪੋਰਟਡ ਲਾਈਨ ਦੀ ਕੋਈ ਆ ਜੀ। ਸਾਰਾ ਜਾਣੀ A to Z record ਮਿਲੂਗਾ ਜੀ ਇਹਦਾ।
ਕਿੰਨਾ ਟਾਈਮ ਲੈ ਜੂਗੀ ਸੂਣ ਚ?
ਬਸ ਇਹ ਜਿਹੜੇ ਆਪਣੇ ਕੋਲੇ ਅੱਜ ਐਨੀਮਲ ਆ ਜੀ, ਜਿਹੜੀਆਂ ਫਾਰਮ ਚੋਂ ਗਾਈਆਂ ਪ੍ਰੈਗਨੈਂਟ ਆਈਆਂ ਜੀ, 10 ਦਿਨ ਤੋਂ ਲੈ ਕੇ 20-22 ਦਿਨ ਦੇ ਵਿਚਕਾਰ ਵਿਚਕਾਰ ਦਿਨ ਪੈਂਡਿੰਗ ਆ। ਤੇ ਮਿਲਕ ਰਿਕਾਰਡ ਸਾਰੀਆਂ ਦਾ ਜੀ, ਕਿਸੇ ਦਾ ਮੰਨ ਕੇ ਚੱਲੋ 45 ਪਲੱਸ ਪੀਕ ਰਿਹਾ, ਕਿਸੇ ਇੱਕ ਵੈੜ ਦਾ 50 ਪਲੱਸ ਵੀ ਰਿਹਾ ਜੀ। ਯਾਨੀ ਐਵਰੇਜ ਦੁੱਧ 40 ਪਲੱਸ ਇਸ ਵਾਰ ਦੇਣ ਵਾਲੀਆਂ। ਕੋਈ ਆਪਾਂ ਨੂੰ ਵੈੜਾਂ ਦੀ ਸਿਫਤ ਕਰਨ ਦੀ ਲੋੜ ਨਹੀਂ, ਕੱਲੀ ਕੱਲੀ ਗਾਈਆਂ ਦੇ ਤੁਸੀਂ ਵੇਨਸ ਵਗੈਰਾ ਤੇ ਇਧਰਲੇ ਕੰਨ 'ਚ ਇਹਦਾ ਜਿਹੜਾ ਸਾਰਾ ਰਿਕਾਰਡ ਲਿਖਿਆ ਵਾ ਦੂਜੇ 'ਚ, ਉਹ ਆ ਕੇ ਜਿਹੜਾ ਵੀ ਭਰਾ ਲੈਣੀ ਚਾਹੁੰਦਾ ਚੈੱਕ ਕਰ ਲੂਗਾ। ਵੇਨਸ ਵੂਨਸ ਤੇ ਸਟਰਕਚਰ ਬਹੁਤ ਟੌਪ ਦਾ ਜੀ ਵੈੜਾਂ ਦਾ, ਬਹੁਤ ਜ਼ਿਆਦਾ ਲਾਜਵਾਬ ਆ।
ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਬਾਈ ਮੈਂ ਫੇਰ ਦੁਬਾਰੇ ਬੇਨਤੀ ਕਰਦਾ, ਅਗਲੀ ਵੀਡੀਓ 'ਚ ਵੀ ਆਪਾਂ ਕਰੇ ਸੀ, ਕਈ ਭਰਾ ਹੁਣ ਮੰਨ ਕੇ ਚੱਲੋ ਉਦਾਂ ਦੇ ਆਉਂਦੇ ਆ ਬਈ ਨਾਲ ਆਪਣਾ ਚਾਹੇ ਸੱਜਣ ਮਿੱਤਰ ਕਹਿ ਕੇ ਲਿਆਉਂਦੇ, ਇੱਥੋਂ ਆ ਕੇ ਉਹ ਸਾਥੋਂ ਦਲਾਲੀ ਦੀ ਡਿਮਾਂਡ ਕਰਦੇ ਆ, ਫਿਰ ਉਹ ਕਹਿੰਦੇ ਵੀ ਤੁਸੀਂ ਮੌਕੇ ਤੇ ਰੇਟ ਆਇਆਂ ਤੋਂ ਵਧਾਤੇ ਜੀ। ਰੇਟ ਉਹੀ ਹੋਣਗੇ ਜਿੰਨੇ ਕ ਆਪਾਂ ਲੈਣੇ ਆ ਜੀ। ਇਹ ਵੈੜ ਆਪਾਂ ਯੈਸ ਤੇ ਨੋ 1.5 ਲੱਖ ਰੁਪਏ ਦੀ ਵੈੜ ਦਵਾਂਗੇ ਜੀ।
ਠੀਕ ਹੈ।
ਹਾਂਜੀ।
ਲਿਆਈ ਬਾਈ 2 ਨੰਬਰ। ਖੁਸ਼ਦੀਪ ਭਾਈ, ਇਸ ਗਾਂ ਦੀ ਕੀ ਡਿਟੇਲ ਹੈ?
ਇਹਨੇ ਵੀ ਸੈਕੰਡ ਲੈਕਟੇਸ਼ਨ ਬੱਚਾ ਦੇਣਾ ਜੀ। ਤੇ ਓਰੀਜਨਲ 6 ਦੰਦ ਆ ਜੀ ਵੈੜ ਦੇ।
ਠੀਕ ਹੈ।
13 ਦਿਨ ਇਹਦੇ 9 ਮਹੀਨੇ, ਖੜਾ ਲਈ ਪੁੱਤ, ਪੂਰੇ ਹੋਣ ਚ ਪੈਂਡਿੰਗ ਆ ਜੀ।
ਠੀਕ ਹੈ।
ਤੇ ਮਦਰ ਇਹਦੀ ਗਲੈਕਸੀ ਦੀ ਸੀਗੀ ਜੀ, ਆਪ ਇਹ ਬਰੂਟ ਦੀ ਆ ਜੀ ਵੈੜ।
ਠੀਕ ਹੈ।
ਹਾਂਜੀ।
ਕੀ ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਵਾ ਦੇਣ ਲੈਣ ਜੇ ਵੈੜ ਦੇ ਦਾਂਗੇ ਜੀ ਆਪਾਂ 1,37,000 ਰੁਪਏ ਦੀ ਜੀ। ਦੁੱਧ ਦਾ ਰਿਕਾਰਡ ਇਹਦਾ ਵੀ ਬਹੁਤ ਚੰਗਾ ਜੀ। ਯਾਨੀ ਜਿੰਨੇ ਵੀ ਆਪਣੇ ਕੋਲੇ ਐਨੀਮਲ ਆ, ਘੱਟ ਤੋਂ ਘੱਟ ਜੇ ਨਾਰਮਲ ਬੰਦੇ ਨੇ ਵੀ ਘਰੇਲੂ ਲੈਣੀ ਆ ਜੀ, ਉਹ 35 ਪਲੱਸ ਮੰਨ ਕੇ ਲੈ ਲੈ, ਨਾਰਮਲ ਬੰਦਾ ਵੀ ਘਰੇ ਚੋਲੂਗਾ ਜੀ।
ਠੀਕ ਹੈ।
ਮੰਨ ਕੇ ਚੱਲੋ ਵੀ ਕੋਈ ਭਾਵੇਂ ਸਾਈਲੇਜ ਦਾ ਪ੍ਰਬੰਧ ਨਾ ਹੋਵੇ, ਇੰਨਾ ਕਿ ਇਹਨਾਂ ਦੇ ਵਿੱਚ ਬਾਡੀ weight ਆ ਤੇ ਇੰਨਾ ਕਿ ਇਹਨਾਂ ਦੀ ਜਾਣੀ ਐਨਰਜੀ ਸੇਵ ਕਰੀ ਹੋਈ ਐਨੀਮਲਾਂ ਦੀ। ਬਾਕੀ ਸਾਰੀਆਂ ਜਿੰਨੇ ਵੀ ਗਾਵਾਂ ਗੀਆਂ ਫਾਰਮ ਚੋਂ ਆਈਆਂ, ਸਭ ਨੂੰ ਪ੍ਰੋਪਰ ਡਰਾਈ ਪੀਰੀਅਡ ਮਿਲਿਆ ਵਾ 70 ਤੋਂ 90 ਦਿਨ ਦਾ ਜੀ, ਜਿਹੜਾ ਇਹਨਾਂ ਨੂੰ ਸਾਰੇ ਐਨੀਮਲਾਂ ਨੂੰ ਉਹ ਮਿਲਿਆ। ਬਾਕੀ ਹਾਈਟ ਲੈਂਥ ਤਕਰੀਬਨ ਤਕਰੀਬਨ ਸਾਰੀਆਂ ਗਾਈਆਂ ਦੀ ਇਕੁਅਲ ਆ, ਫੁੱਲ ਵੱਡੀਆਂ ਗਾਵਾਂ ਜੀ। ਮੋੜ ਲਾ ਪੁੱਤ ਪਿੱਛੇ।
ਕਮਾਲ ਆ ਬਈ। ਸੋ ਦੋਸਤੋ, ਗਾਵਾਂ ਦੇਖਦੇ ਜਾਓ ਤੁਸੀਂ, ਇਹ ਤੋਂ ਬਾਅਦ ਚ ਇੱਕ ਹੋਰ ਗਾਂ ਬਾਈ ਲਿਆਊਗਾ ਖੋਲ ਕੇ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਹੱਥੀਂ ਚੁਆਈ ਵਾਲੇ ਥਣ ਆ ਗਾਂ ਦੇ, ਢਾਂਚਾ ਤੁਸੀਂ ਵੀਡੀਓ 'ਚ ਦੇਖ।
ਮੋਸਟਲੀ ਗਾਵਾਂ ਦੇ ਆਪਣੀਆਂ ਦੇ ਜੀ ਜਿੰਨੀਆਂ ਵੀ ਅੱਜ ਦੇ ਲੋਟ ਚ ਆ, ਸਾਰੀਆਂ ਦੇ ਹੱਥੀਂ ਚਵਾਈ ਵਾਲੇ ਵੀ ਆ ਤੇ ਮਸ਼ੀਨੀ ਤਾਂ ਹੈਗੀ ਹੈਗੇ ਆ, ਅਡਰ ਫਿਕਸ ਆ ਜੀ।
ਖੁਸ਼ਦੀਪ, ਇਸ ਗਾਂ ਦੀ ਕੀ ਡਿਟੇਲ ਆ?
ਇਹ ਜਗਜੀਤ ਵੀਰੇ ਚਾਰ ਦੰਦ ਆ ਵੈੜ ਜੀ ਹਜੇ।
ਠੀਕ ਹੈ।
ਪਹਿਲਣ ਖੀਰੀ ਸੂਈ ਸੀ ਇਹ ਜੀ।
ਠੀਕ ਹੈ।
ਤੇ ਇਹਦਾ ਵੀ ਰਿਕਾਰਡ ਸਾਰਾ ਆਪਣੇ ਕੋਲੇ ਜੀ। ਇਹ ਆਪ ਹੈਗੀ ਆ ਜਗਜੀਤ ਵੀਰੇ ਜੁਪੀਟਰ ਦੀ ਜੀ।
ਠੀਕ ਹੈ।
ਤੇ ਲੱਗਿਆ ਇਹਨੂੰ 40432 ਆ ਜੀ।
ਠੀਕ ਹੈ।
ਮਦਰ ਇਹਦੀ ਜੂਨੀਅਰ ਦੀ ਸੀ, ਗ੍ਰੈਂਡ ਮਦਰ ਚੈਂਪੀਅਨ, ਤੇ ਪਿੱਛੇ ਆਉਂਦਾ ਜੀ 40116 ਜੀ ਇਹਦੇ।
ਠੀਕ ਹੈ।
ਯਾਨੀ ਇਹ ਵੀ 8th 9th generation imported ਵੱਛੀ ਆ। ਮੋੜ ਲਾ ਪੁੱਤ ਪਿੱਛੇ, ਇੱਥੇ ਛਾਵੇਂ ਖੜਾ ਲਈ। ਇਹਦੇ ਖੜੀ ਤੇ ਨਾ ਅਡਰ ਉਡਰ ਤੇ ਚਾਰ ਚੁਫੇਰੇ ਤੁਸੀਂ ਕੈਮਰਾ ਮਾਰਿਓ, ਖੜਾਈ ਜੇ ਮਾੜਾ ਜਿਹਾ ਖੜਦੀ ਹੈ ਤਾਂ। ਖੜਾ ਲਾ, ਖੜਾ ਲਾ, ਖੜਾ ਲਾ, ਬਾਹਲਾ ਘੁੱਟ ਨਾ ਮੂੰਹ ਨੂੰ। ਖੜ ਜਾ। ਬਹੁਤ ਜ਼ਿਆਦੇ ਲਾਜਵਾਬ ਅਡਰ ਆ, ਕਿਉਂਕਿ ਥੋੜਾ ਧੱਕਾ ਕਰਦੀਆਂ ਕਰਕੇ ਨਾ ਜੀ, ਜਿਨ੍ਹਾਂ ਨੇ ਭਰਾਵਾਂ ਨੇ ਵਹਿੜਾਂ ਲੈਣੀਆਂ ਫਾਰਮ ਵਾਸਤੇ, ਮੁੱਲ ਲਾਉਣਾ, ਕੋਲ ਆ ਕੇ ਦਰਸ਼ਨ ਪਾਉਣ ਜੀ।
ਇਹ ਤਾਂ ਰੇਟ ਕੀ ਰਹਿਣਾ?
ਕੋਲੋਂ ਆ ਕੇ ਐਨੀਮਲ ਦੱਸਦੇ ਵੀ ਅਸੀਂ ਕੀ ਚੀਜ਼ ਆ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਇਹ ਵੈੜ ਦੇ ਦਾਂਗੇ ਆਪਾਂ 1,90,000 ਰੁਪਏ ਦੀ ਜੀ। ਇੱਥੋਂ ਦੇਖੋ ਹੁਣ ਅਡਰ ਦਾ, ਵੈੜ ਦਾ ਡਿਜ਼ਾਈਨ, ਉੱਪਰੋਂ ਚੌੜਾਈ, ਬਹੁਤ ਟੌਪ ਦਾ ਅਡਰ ਲਾਉਣਾ। ਹਜੇ ਇਹਦੇ ਵੀ 14 ਦਿਨ ਪੈਂਡਿੰਗ ਆ ਵੈੜ ਦੇ ਜੀ।
ਠੀਕ ਹੈ।
ਐ ਤੋਰ ਪੁੱਤ ਚਿੱਟੀ।
ਇਹਦੀ ਕੀ ਡਿਟੇਲ ਆ ਖੁਸ਼ਦੀਪ ਇੱਥੇ ਦੱਸੀ।
ਲੈ ਚੱਲ ਉਧਰ।
ਇਹ ਜਗਜੀਤ ਵੀਰੇ, ਇਹਦਾ ਵੀ ਆਪਣੇ ਕੋਲ ਪ੍ਰੋਪਰ ਰਿਕਾਰਡ ਆ। ਜਿਹੜਾ ਇਹਦਾ ਗ੍ਰੈਂਡ ਟੂ ਗ੍ਰੈਂਡ ਸਾਇਰ ਆ, ਉਹ 40 1 16 ਦਾ ਜੀ, ਤੇ ਗ੍ਰੈਂਡ ਸਾਇਰ ਇਹਦਾ ਹੈਗਾ ਪੈਨੀ ਮੇਕਰ ਜੀ, ਤੇ ਮਦਰ ਇਹਦੀ ਹੈਗੀ ਆ ਗਲੈਕਸੀ ਦੀ ਜੀ, ਤੇ ਆਪ ਇਹ ਹੈਗੀ ਆ ABS brood ਦੀ ਜੀ। ਤੇ ਲੱਗਾ ਜੀ ਜਿਹੜਾ ਇਹਨੂੰ ਅੱਗੇ, ਉਹ ਲੱਗਿਆ ਵਾ ਵਰਲਡ ਵਾਈਡ ਦਾ ਹਨੀ ਵੀ ਜੀ। ਦੁੱਧ ਇਹਦਾ ਪਲੂਨ ਦਾ 53 ਕਿਲੋ 340 ਗ੍ਰਾਮ ਪੀਕ ਰਿਹਾ ਵੈੜ ਦਾ ਜੀ। 47 48 ਐਵਰੇਜ ਦੁੱਧ ਤੇ ਚੱਲੀ ਆ। 23 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ। ਖੜਾ ਲਈ ਇੱਥੇ।
ਕੀ ਰੇਟ ਰਹੂਗਾ ਇਹਦਾ?
ਹੁਣ ਉੱਪਰੋਂ ਕੱਟ ਕੁੱਟ ਦੇਖੋ ਵੱਛੀ ਦੇ ਜੀ, ਵੀ ਬਹੁਤ ਟੌਪ ਦੇ ਆ।
ਕੀ ਰੇਟ ਰਹਿਣਾ?
ਇੱਕ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਇਦਾਂ ਦੇ ਐਨੀਮਲ ਦੇਖ ਕੇ ਨਾ ਇਕੱਲੇ ਕਮੈਂਟ ਨਾ ਕਰਿਆ ਕਰੋ, ਉਹਨਾਂ ਫਾਰਮਰਾਂ ਤੋਂ ਪੁੱਛੋ ਜਿਨ੍ਹਾਂ ਕੋਲੇ 45 50 ਕਿਲੋ ਦੁੱਧ ਕੱਢਦੀਆਂ। ਤੇ ਜਾ ਕੇ ਵੀ ਇੱਕ ਤਾਂ ਇਕੱਲਾ ਕਹਿ ਦੇਣਾ ਵੀ ਅਸੀਂ ਲੱਖ ਦੀ ਗਾਂ ਦਿੰਦੇ ਆ ਜਾਂ ਸਵਾ ਲੱਖ ਦੀ, ਇੰਨੇ ਚ ਗਾਈਆਂ ਨਹੀਂ ਵੀ ਜਗਜੀਤ ਵੀਰੇ ਆਉਂਦੀਆਂ ਇਹੋ ਜਿਹੀਆਂ। ਇਕੱਲੇ ਕਮੈਂਟ ਕਰਨ ਨਾਲ ਕੁਝ ਨਹੀਂ ਹੁੰਦਾ। ਇਹ ਬਾਈ ਵੈੜ ਦਵਾਂਗੇ ਜਗਜੀਤ ਆਪਾਂ 2,05,000 ਦੀ ਹੁਣ ਕੱਚੀ। ਠੀਕ ਆ, ਪਰ ਆਪਾਂ 2,70,000 ਰੁਪਈਆ ਪਲੂਣ ਵੱਛੀ ਤੇ ਲਾਤਾ ਸੀ, ਉਦੋਂ ਹਜੇ ਖੀਰੀ ਸੀ ਵੱਛੀ ਇਹ।
ਖੁਸ਼ਦੀਪ, ਇਸ ਗਾਂ ਦੀ ਕੀ ਡਿਟੇਲ ਹੈ?
ਇਹਦੇ ਬਾਈ 20 ਦਿਨ ਰਹਿ ਗਏ, ਪਹਿਲਣ ਆ ਵੱਛੀ, ਦੁੱਗ ਦੇ ਦੰਦ ਕੱਢ ਰਹੀ ਆ ਹਜੇ।
ਠੀਕ ਹੈ।
ਤੇ ਇਹਦਾ ਵੀ ਵੈੜ ਦਾ ਆਪਾਂ ਨੂੰ ਪੂਰਾ ਰਿਕਾਰਡ ਮਿਲੂਗਾ ਜੀ, ਜਿਹੜੇ ਵੀ ਭਰਾ ਨੇ ਲੈਣਾ ਹੋਇਆ। ਇਹ ਵੀ 9th generation imported ਵੱਛੀ ਹੈ ਜੀ। ਤੇ ਇਹਨੂੰ ਵੀ ਗ੍ਰਿਪ ਦਾ ਸੈਕਸ ਸੀਮਨ ਲੱਗਿਆ ਹੋਇਆ ਵੈੜ ਨੂੰ ਜੀ। ਤੇ ਪ੍ਰੋਪਰ ਜਾਣੀ ਸਾਰੀਆਂ ਵੈੜਾਂ ਦੇ ਸਾਰਾ ਮੇਰੇ ਕੋਲ ਲਿਖਿਆ ਵਾ ਰਿਕਾਰਡ ਜੀ, ਕੱਲੀ ਕੱਲੀ ਵੈੜ ਦਾ ਮਿਲੂਗਾ ਜੀ। ਹਾਂਜੀ, ਮਦਰ ਇਹਦੀ ਜੂਨੀਅਰ ਦੀ ਸੀਗੀ ਜੀ।
ਠੀਕ ਹੈ।
ਚੱਲ ਪੁੱਤ ਓਏ ਚੱਲ। ਦਿਨ ਵੀ ਪੈਂਡਿੰਗ ਆ। ਅਡਰ ਦੀ ਸਟਾਰਟਿੰਗ ਦੇਖੋ, ਉੱਪਰੋਂ ਲੜ ਲੁੜ ਇੰਨਾ ਕੁ ਜ਼ਿਆਦਾ ਟੌਪ ਦਾ ਤੇ ਬਰੀਕੀ ਵਾਲਾ ਵੱਛੀ ਦਾ ਅਡਰ ਆ, ਬਹੁਤ ਵਧੀਆ ਜੀ।
ਸਹੀ।
ਚੰਗਾ ਦੁੱਧ ਪਾਉਣ ਦੀ ਉਮੀਦ ਆ ਵੱਛੀ ਕੋਲੋਂ ਵੀ ਫਸਟ ਲੈਕਟੇਸ਼ਨ ਚ ਚੰਗਾ ਦੁੱਧ ਪਾ ਦੂ।
ਕੀ ਰੇਟ ਰਹੂਗਾ ਇਹਦਾ?
ਬਾਈ ਜੇ ਤਾਂ ਲੈਣੀ ਆ ਕੱਚੀ ਹੁਣ, ਹੁਣ ਵਾਲਾ ਰੇਟ ਇਹ ਆਪਾਂ ਦੇ ਦਾਂਗੇ 1,27,000 ਰੁਪਏ ਦੀ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਜਿਹੜੀ ਗਾਂ ਹੈ, ਸੂਈ ਲੱਗਦੀ ਹੈ?
ਹਾਂ ਵੀਰੇ, ਇਹ ਸੂਈ ਆ ਜੀ। ਇਹਦੇ ਨਾਲ ਹੈਗੀ ਜੀ ਫੀਮੇਲ ਕਾਫ।
ਠੀਕ ਹੈ।
ਉਹ ਫੀਮੇਲ ਕਾਫ ਹੈਗੀ ਜੀ, ਇਹ ਵੀ ਇਸ ਦੇ ਇੰਪੋਰਟਡ ਟਰਨੈਡੋ ਦੀ ਜੀ।
ਠੀਕ ਹੈ।
ਫੀਮੇਲ ਕਾਫ ਇਹਦੇ ਨਾਲ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੈਕੰਡ ਲੈਕਟੇਸ਼ਨ ਆ ਜੀ, ਕੱਲ ਸਵੇਰ ਦੀ ਸੂਈ ਆ, ਯਾਨੀ ਆਪਾਂ 8-9 ਲੀਟਰ ਬੌਲਾ ਸਵੇਰੇ ਕੱਢਿਆ ਜੀ, 10 ਕੁ ਲੀਟਰ ਕੱਲ੍ਹ ਇਹਨੇ ਸ਼ਾਮੀ ਕੱਢਿਆ ਸੀ। ਪੁੱਤ ਪੱਕੇ ਤੇ ਲਿਆ ਕੇ ਖੜਾ ਲਈ। ਛੇ ਦੰਦ ਹਜੇ ਪ੍ਰੋਪਰਲੀ ਹੋਈ ਨਹੀਂ, ਚਾਰ ਦੰਦ ਕੰਪਲੀਟ ਆ ਵੈੜ ਦੇ ਜੀ। 37 ਕਿਲੋ ਵੈੜ ਨੇ ਪਲੂਨ ਨੇ ਐਵਰੇਜ ਦੁੱਧ ਪਾਇਆ ਜੀ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਬਾਈ ਦੇਣ ਲੈਣ ਜੇ ਵਾਲਾ 1,65,000 ਦੀ ਵੈੜ ਦੇ ਦਾਂਗੇ। ਇੱਥੇ ਖੜਾਈ ਪੁੱਤ। ਇਹਦੀ ਹਾਈਟ ਲੈਂਥ ਇੱਥੋਂ ਜੱਜ ਕਰ ਲਓ ਵੀ ਜਿੰਨੇ ਐਨੀਮਲ ਆਪਣੇ ਕੋਲੇ ਘਰੇ ਸਾਰਿਆਂ ਨਾਲੋਂ ਵੱਡੀ ਆ ਹਾਈਟ 'ਚ। ਖੜਾਈ ਖੜਾਈ। ਤੇ ਅਡਰ ਤੇ ਬੇਨਸ ਵਗੈਰਾ, ਅਗਾੜੀ ਪਛਾੜੀ ਚੌੜਾਈ ਵੈੜ ਦੀ, ਉੱਪਰੋਂ ਲੈਂਥ ਬਹੁਤ ਜ਼ਿਆਦਾ ਟੌਪ ਦੀ ਹੈ ਜੀ, ਬਹੁਤ ਹੀ ਲਾਜਵਾਬ ਆ ਵੈੜ। ਬਾਕੀ ਪ੍ਰੋਪਰਲੀ ਇਹਦਾ ਆਪਦਾ ਸੀਮਨ ਡਿਟੇਲ, ਬਾਕੀ ਬੈਕਗ੍ਰਾਉਂਡ ਡਿਟੇਲ ਮੈਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਹੀ ਦੱਸਿਆ। ਆਹ ਚੀਜ਼ ਦੀ ਇਕੁਅਲ ਚੌੜਾਈ ਆ ਜੀ, ਅਡਰ ਦਾ ਡਿਜ਼ਾਈਨ ਬੰਨ੍ਹ ਦੇ ਪੁੱਤ, ਧੱਕਾ ਕਰਦੀ ਆ। ਸਾਰੀਆਂ ਦਾ ਮੰਨ ਕੇ ਚੱਲੋ ਪ੍ਰੋਪਰ ਰਿਕਾਰਡ ਆਪਣੇ ਕੋਲੇ ਲਿਖਿਆ ਵਾ ਕੱਲੀ ਕੱਲੀ ਵੈੜ ਦਾ ਜੀ।
ਖੁਸ਼ਦੀਪ ਬਾਈ, ਇਸ ਵੈੜ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਜਗਜੀਤ ਵੀਰੇ ਮੰਨ ਕੇ ਚੱਲੋ ਆਪਣੀ ਹੋਮ ਬਰੀਡ ਹੀ ਆ, ਤਾਂ ਹੀ ਇਹਦੇ ਵਿੱਚ ਮਾੜੇ ਮੋਟੇ ਡੱਬ ਵੀ ਆ। ਇਹ ਆਪਾਂ ਘਰ ਦੀ HF ਵੱਛੀ ਦੇ ਟੀਕਾ ਭਰਾਇਆ ਸੀਗਾ।
ਠੀਕ ਹੈ।
ਇਹ ਮਦੀਨ ਦੀ ਹੈ ਜੀ। ਪਹਿਲੇ ਸੂਏ ਆਪਾਂ ਪ੍ਰੈਗਨੈਂਟ ਦੀ YouTube ਤੇ ਵੀਡੀਓ ਵੀ ਆ, ਬਾਕੀ ਆਪਣੇ ਨੇੜੇ ਤੇੜੇ ਦੇ ਜਿੰਨੇ ਵਪਾਰੀ ਆ ਚਾਹੇ ਫਾਰਮਰ ਆ ਸਭ ਨੂੰ ਪਤਾ। ਇਹ ਖੀਰੀ ਵੱਛੀ ਦੀ ਆਪਾਂ 28 ਕਿਲੋ ਮਿਲਕਿੰਗ ਕਰਾ ਕੇ ਰਾਏਸਰ ਫਾਰਮ 'ਚ ਦਿੱਤੀ ਸੀਗੀ ਜੀ।
ਠੀਕ ਹੈ।
ਇਸ ਵਾਰ ਚਾਰ ਦੰਦ ਆ ਜੀ। ਕੋਈ ਸੀ ਤੇ ਆ ਨਾ ਸੀਮਨ ਦਾ, ਉਹ ਸੈਕਸ ਸੀਮਨ ਆ ਜੀ ਉਹਦਾ ਆਉਂਦਾ, ਮੈਂ ਕਨਫਰਮ ਪਤਾ ਕਰ ਦੂੰ। ਉਹ ਤੋਂ ਪ੍ਰੈਗਨੈਂਟ ਆ ਜੀ। 5 ਦਿਨ ਆਈ ਨੂੰ ਹੋ ਗਏ ਜੀ, ਉਦੋਂ ਬੈਠ ਦੇ 18 ਦਿਨ ਪੈਂਡਿੰਗ ਸੀ। ਖੜਾ ਲਈ ਪੁੱਤ, ਖੜਾ ਲਈ। ਇਹਦੀ ਅਗਾੜੀ ਅਗੂੜੀ ਤੇ ਥਣਾਂ 'ਚ ਗੈਪ ਦੇਖੋ ਜੀ ਤੇ ਅਡਰ ਦਾ ਡਿਜ਼ਾਈਨ। ਤੇ ਯਾਨੀ 30 ਪਲੱਸ ਇਹਦਾ ਪੀਕ ਰਿਹਾ ਵੈੜ ਦਾ। ਆਪਾਂ ਨੂੰ ਯਕੀਨ ਆ ਵੀ 30 ਕਿਲੋ ਯਾਨੀ ਐਤਕੀਂ ਬੜੇ ਆਰਾਮ ਨਾਲ ਦੁੱਧ ਦੇ ਦੂ, ਜਿਹੜੇ ਹਿਸਾਬ ਨਾਲ ਉੱਪਰੋਂ ਫਲੈਟ ਆ ਸਰੀਰ ਦੀ, ਖੁੱਲੀ ਜੀ ਹੋ ਕੇ ਖੜਨ ਦੇ। ਫਲੈਟ ਸਰੀਰ ਦੀ ਆ ਤੇ ਬਾਡੀ weight ਬਹੁਤ ਜ਼ਿਆਦੇ ਆ ਵੈੜ 'ਚ ਜੀ।
ਇਹਦਾ ਰੇਟ ਕੀ ਰਹਿਣਾ?
ਬਾਈ ਇਹ 1,35,000 ਰੁਪਏ ਦੀ ਵੈੜ ਦੇ ਦਾਂਗੇ ਆਪਾਂ, ਪ੍ਰੋਪਰ ਰਿਕਾਰਡ ਆ ਇਹਦਾ ਵੈੜ ਦਾ।
ਘੁਮਾ ਦੇ ਧੁੱਪ ਚ ਪਰਾਂ ਦੀ ਬਾਈ। ਦੋਸਤੋ ਰੰਗ ਦੇਖ ਲਓ ਜੇ, ਇਹ HF ਦੇ ਪੇਟੋਂ ਜੰਮੀ ਹੋਈ ਜਰਸੀ ਹੈ, ਕੱਦ ਕਾਠ ਪੂਰਾ ਫੁੱਲ ਹੈ।
ਮਦੀਨ ਬੁੱਲ ਦੀ ਹੈ ਜੀ ਇਹ।
ਸੋ ਮਦੀਨ ਬੁੱਲ ਦੀ ਬਾਈ ਕਹਿੰਦਾ ਵੀ ਇਹ ਆਪ ਹੈ। ਬਾਕੀ ਢਾਂਚਾ ਤੁਸੀਂ ਦੇਖ ਲਓ।
ਪਰਾਂ ਨੂੰ ਘੁਮਾ ਦੇ।
ਸੋ ਫੇਰ ਦੇਖਦੇ ਆਂ, ਬਾਕੀ ਇਹ ਖੁੱਲੀਆਂ ਜਿਹੜੀਆਂ ਗਾਵਾਂ ਆਉਂਦੀਆਂ ਉਹਨਾਂ ਨੂੰ ਤੋਰਨਾ ਮੈਂ ਔਖਾ।
ਤਾਂ ਹੀ ਇਹਦੇ ਪੇਟ ਤੇ ਵੀ ਜਗਜੀਤ ਵੀਰੇ ਇੱਕ ਦੋ ਥਾਈਂ ਵਾਈਟ ਡੱਬਾ ਤੇ ਅਡਰ ਚ ਆ ਗਏ ਦੋਨੇ ਪਾਸੇ ਇੱਕ ਇੱਕ। ਹਾਂਜੀ, ਇਹ HF ਤੋਂ ਆਪਾਂ ਹੀ ਯਾਨੀ ਫਸਟ ਲੈਕਟੇਸ਼ਨ ਦੀ ਵੱਛੀ ਸੀ ਆਪਣੇ ਕੋਲੇ, ਉਹਦੇ ਆਪਾਂ ਭਰਾਇਆ ਸੀਗਾ ਜੀ ਟੀਕਾ।
ਲਿਆ ਬਈ। ਠੀਕ ਹੈ। ਓਕੇ।
ਹਾਂਜੀ।
ਸੋ ਇਹ ਦੋਸਤੋ ਤੁਸੀਂ ਦੇਖ ਲਓ ਗਾਂ, ਤੇ ਇਹ ਤੋਂ ਬਾਅਦ ਚ ਇੱਕ ਹੋਰ ਜਰਸੀ ਦਿਖਾਵਾਂਗੇ। ਖੁਸ਼ਦੀਪ, ਇਹਦੀ ਕੀ ਡਿਟੇਲ ਆ ਬਈ?
ਇਹ ਬਾਈ ਜਗਜੀਤ ਘਰੇ ਆਮ ਬੰਦੇ ਕੋਲ ਵਹਿੜਾਂ ਰੱਖੀਆਂ ਸੀ 6-7 ਜੀ। ਦੋ ਜਰਸੀ ਐਨੀਮਲ ਸੀਗੇ ਜੀ। ਇਹ ਦੂਜੇ ਸੂਏ ਬੱਚਾ ਦੇਣਾ ਜੀ। ਜਿਹੜਾ ਆਪਾਂ ਨੂੰ ਉਹਨਾਂ ਨੇ ਜਿੰਨਾ ਕੁ ਰਿਕਾਰਡ ਦੱਸਿਆ ਵੀ ਉਹ ਕਹਿੰਦੇ 25 ਕੁ ਕਿਲੋ ਦੁੱਧ ਤੇ ਉੱਠ ਗਈ ਸੀ, 22-23 ਕਿਲੋ ਦੁੱਧ ਟਿਕਮਾ ਜਾਣੀ ਪਾਈ ਗਈ ਹੈ ਜੀ।
ਕਿੰਨਾ ਚਿਰ ਲੈਂਦੀ ਹੈ ਸੂਣ 'ਚ?
ਇਹਦੇ ਜੀ 10 ਦਿਨ ਰਹਿ ਗਏ ਅੱਜ ਪੂਰੇ।
ਠੀਕ ਹੈ।
ਬਾਕੀ ਆਪਾਂ ਉਹਨਾਂ ਤੋਂ ਨਾ ਕੁਛ ਇਹਦਾ ਰਿਕਾਰਡ ਪੁੱਛਿਆ ਵੀ ਕਿਹੜੇ ਟੀਕੇ ਦੀ ਆ ਜਾਂ ਕਿਹੜਾ ਭਰਿਆ, ਉਹ ਆਪਾਂ ਪਤਾ ਕਰ ਦਾਂਗੇ ਜੇ ਬੰਦਿਆਂ ਦੇ ਹੋਇਆ ਯਾਦ ਜੀ।
ਠੀਕ ਹੈ।
ਤੇ ਸੈਕੰਡ ਟਾਈਮਰ ਆ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਦੇਣ ਲੈਣ ਜਾਂ 92,000 ਰੁਪਏ ਦੀ ਵੈੜ ਦੇ ਦਾਂਗੇ। ਅਡਰ ਦੀ ਅਗਾੜੀ ਦੇਖ ਲਓ, ਪਛਾੜੀ ਦੀ ਅਟੈਚਮੈਂਟ ਵੱਛੀ ਦੀ ਬਹੁਤ ਵਧੀਆ ਅਡਰ ਦੀ ਜੀ। ਚੰਗਾ ਯਾਨੀ ਸੋਹਣਾ ਅਡਰ ਤਿਆਰ ਕਰੂ। ਤੋਰੀਂ ਪੁੱਤ ਗਾਂਹ ਨੂੰ, ਸੋਹਣਾ ਅਡਰ ਬਣਾਊਗੀ ਵੈੜ ਜੀ।
ਲਿਆ ਬਈ।
ਬਾਡੀ weight ਪੂਰਾ ਗਾ, ਥਣਾਂ 'ਚ ਗੈਪ ਗੂਪ ਪੂਰਾ ਸੋਹਣਾ ਵੈੜ ਦੇ ਜੀ। ਚੱਲ ਪੁੱਤ ਓਏ।
ਸੋ ਇਹ ਜਿਹੜੀਆਂ ਉੱਪਰ ਖੜੀਆਂ ਗਾਵਾਂ ਸੀ ਉਹ ਤੁਹਾਨੂੰ ਦਿਖਾਤੀਆਂ। ਵਿੱਚੋਂ ਬਾਈ ਤੋਂ ਪੁੱਛਦੇ ਆਂ ਜੇ ਇੱਕ ਅੱਧਾ ਨਗ ਹੋਰ ਅੰਦਰਲਿਆਂ ਚੋਂ ਤੋਰਨਾ ਹੋਇਆ ਤਾਂ, ਨਹੀਂ ਤੁਹਾਨੂੰ ਅੰਦਰਲਿਆਂ ਤੇ ਕੈਮਰਾ ਖੜਿਆਂ ਤੇ ਮਾਰ ਦਿੰਨੇ ਆ, ਕਿਉਂਕਿ ਕੁਛ ਕੁ ਗਾਵਾਂ ਤੁਰਦਿਆਂ ਕਾਹਲੀ ਕਰਦੀਆਂ, ਭੱਜਦੀਆਂ। ਸੋ ਇਹ ਜਿਹੜੀਆਂ ਬਾਹਰ ਖੜੀਆਂ ਗਾਵਾਂ ਸੀਗੀਆਂ ਉਹ ਸਾਰੀਆਂ ਹੀ ਦਿਖਾਤੀਆਂ। ਖੁਸ਼ਦੀਪ, ਜਿਹੜੀਆਂ ਅੰਦਰ ਗਾਵਾਂ ਖੜੀਆਂ, ਮੈਂ ਤਾਂ ਇਹਨਾਂ ਦੀ ਇੱਥੇ ਹੀ ਡਿਟੇਲ ਦੱਸ ਦੇ।
ਇਹਨਾਂ ਦੀ ਬਾਈ, ਇਹਨਾਂ ਚੋਂ ਤੁਰਨਾ ਹੀ ਇੱਕ ਅੱਧੀ ਵੈੜ ਨੇ ਆਗਾ। ਤੇ ਆ ਤਾਂ ਆਪਾਂ ਬਾਈ ਪਿਛਲੀ ਵੀਡੀਓ 'ਚ ਵੈੜ ਦਿਖਾਈ ਸੀਗੀ ਜੀ। ਇਹਦੇ ਥੱਲੇ ਹੁਣ ਕਰ ਗਈ 19 ਕਿਲੋ ਦੁੱਧ, ਤਾਂ ਆ ਕੇ ਜੀ ਨਹੀਂ ਸੀਗਾ ਲਾਇਆ ਜੀ। ਤੇ ਆਹ ਵੱਛੀ ਪਹਿਲਣ ਆ ਜੀ।
ਠੀਕ ਹੈ।
ਦੰਦਾਂ 'ਚ ਚਾਰ ਦੰਦ ਆ। ਤੇ ਹਾਈਟ ਹੁਈਟ ਬਹੁਤ ਜ਼ਿਆਦਾ ਵੱਡੀ ਆ ਜੀ ਵੈੜ ਦੀ। ਤੇ ਇਹਨੂੰ 5-6 ਦਿਨ ਹੋ ਗਏ ਅੱਜ ਬੱਚਾ ਦਿੱਤੇ ਨੂੰ ਜੀ। ਹੈ ਥੋੜੀ ਜਿਹੀ ਫਿੱਕੀ, ਜੇ ਮੰਨ ਕੇ ਚੱਲੋ ਬੰਦਾ ਗਾਂ ਨੂੰ ਸਾਂਭਣ ਵਾਲਾ ਹੋਵੇ। ਦੁੱਧ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਜੀ, 20 ਕਿਲੋ ਤੋਂ 100-200 ਗ੍ਰਾਮ ਪਲੱਸ ਹੀ ਹੋਊਗਾ ਹੁਣ ਜੀ, ਘੱਟ ਨਹੀਂ। ਚੋਣ ਚਾਣ ਪੂਰਾ ਪੋਲਾ, ਸੀਲ ਸੂਲ ਪੂਰੀ ਹੈ ਜੀ।
ਠੀਕ ਹੈ।
ਤੇ ਇਹ ਵੈੜ ਜਾਣੀ ਆਪਾਂ 85,000 ਰੁਪਏ ਦੀ ਦੇ ਦਾਂਗੇ ਜੀ। ਆਹ ਵੈੜ ਆਪਾਂ 75,000 ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਮਾੜੀ ਪੂਛ ਫੜੀ। ਸੋ ਥੋੜੇ ਹਲਾਈਂ ਸਾਈਡ।
ਤੇ ਆਹ ਵੈੜ ਗੱਭਣ ਆ ਜਗਜੀਤ ਬਾਈ, ਚਾਰ ਦੰਦ ਦਾ, ਸੂਆ ਦੂਜਾ ਜੀ। ਤੇ ਅੱਜ ਇਹਦੇ ਜੀ ਪੂਰੇ 23 ਦਿਨ ਪੈਂਡਿੰਗ ਆ ਜੀ। ਪਹਿਲਾਂ ਨੇ 32 ਕਿਲੋ ਦੁੱਧ ਦਿੱਤਾ ਜੀ।
ਕੀ ਰੇਟ ਰਹੂਗਾ?
ਇਹਦਾ ਸਾਰਾ ਰਿਕਾਰਡ ਮਿਲ ਜੂਗਾ। ਇਹ ਵੈੜ ਹੁਣ ਆਪਾਂ ਕੱਚੀ 1,10,000 ਰੁਪਏ ਦੀ ਦੇ ਦਾਂਗੇ ਜੀ।
ਠੀਕ ਹੈ।
ਤੇ ਰਾਜੂ ਓਏ, ਆਹ ਵੈੜ ਪੁੱਤ ਮਾੜੀ ਜਿਹੀ ਤੋਰ ਦੇ। ਆਹ ਜਗਜੀਤ ਬਾਈ ਸੈਕੰਡ ਟਾਈਮਰ ਆ ਵੈੜ, ਚਾਰ ਦੰਦ ਕੰਪਲੀਟ ਹੈ, ਇੱਕ ਪਾਸੋਂ ਛਿੱਗ ਦਾ, ਇੱਕ ਸੱਟ ਗਈ ਜੀ ਇਹ। ਇਹਨੇ ਪਲੂਨ ਨੇ 31 ਕਿਲੋ ਦੁੱਧ ਦਿੱਤਾ ਜੀ ਵੈੜ ਨੇ।
ਕਿੰਨਾ ਟਾਈਮ ਲਊਗੀ?
ਇਹ ਜਗਜੀਤ ਵੀਰੇ 9 ਦਿਨ ਪਏ ਆ ਇਹਦੇ ਦਿਨ ਪੂਰੇ ਹੋਣ ਚ, 15 ਤਰੀਕ ਨੂੰ ਦਿਨ ਪੂਰੇ ਦੱਸੇ ਆ। ਕੋਈ ਇੱਕ ਅੱਧਾ ਦਿਨ ਕੋਈ ਇੱਕ ਅੱਧਾ ਦਿਨ ਵੱਧ ਘੱਟ ਲੈ ਜੇ, ਉਹ ਕਹਿ ਨਹੀਂ ਸਕਦੇ।
ਖੁਸ਼ਦੀਪ, ਇੱਧਰ ਨੂੰ ਤੋਰ ਦੇ।
ਪਰ ਜਾਣੀ ਸਰੀਰ ਦੀ ਬਣਾਵਟ ਬਹੁਤ ਸੋਹਣੀ ਆ, ਮਗਰੋਂ ਪੁੜਿਆਂ ਪੜਿਆਂ ਦੀ ਚੌੜਾਈ, ਪੈਰਾਂ ਪੂਰਾਂ ਦੀ ਸਾਫ਼।
ਇਹਦਾ ਰੇਟ ਕੀ ਰਹਿਣਾ ਇਹਦਾ?
ਫੜੀ ਪੁੱਤ, ਅਗਾੜੀ ਅਗੂੜੀ ਤੇ ਫੇਸ ਦੀ ਕੁਆਲਿਟੀ, ਨਿੱਕਾ ਜਿਹਾ ਮੂੰਹ ਆ ਜਰਸੀਆਂ ਨਾਲ ਦਾ। ਬਾਕੀ ਸੀਲ ਸਲੱਗ ਵੀ ਬਹੁਤ ਆ ਜੀ ਵੈੜ।
ਇਹਦਾ ਰੇਟ ਕੀ ਰਹਿਣਾ?
ਇਹ ਜਗਜੀਤ ਵੀਰੇ ਦੇ ਦਾਂਗੇ ਆਪਾਂ 1,05,000 ਰੁਪਏ ਦੀ ਜੀ।
ਠੀਕ ਹੈ, ਬਸ ਲਿਆ ਬਾਈ। ਸੋ ਦੋਸਤੋ, ਇੱਕ ਲਾਸਟ ਤੇ ਗਾਂ ਹੋਰ ਤੁਹਾਨੂੰ ਦਿਖਾਉਣੀ ਹੈ।
ਮੋੜ ਲਿਆ ਪੁੱਤ।
ਖੁਸ਼ਦੀਪ, ਇਹਦੀ ਕੀ ਡਿਟੇਲ ਹੈ?
ਇਹ ਜਗਜੀਤ ਭਾਈ ਸੈਕੰਡ ਟਾਈਮਰ ਆ ਗਈ। ਇਹ ਯਾਰ ਤੁਰਨੀ ਨਹੀਂ ਗੀ, ਇਹਦੇ ਉਵੇਂ ਗਲ 'ਚ ਰੱਸੇ ਫਾਰਮ ਵਾਲੇ ਲਪੇਟੇ ਵੇ ਆ, ਲਈ ਆਪਾਂ ਫਾਰਮ 'ਚੋਂ ਹੀ ਆ ਗਾਵਾਂ ਦੇ ਨਾਲ। ਤੇ ਇਹਨੇ ਨਾ ਜੀ ਨਹੀਂ ਲਾਇਆ, ਆ ਕੇ ਆਪਣੇ ਕੋਲੇ ਰਾਤ ਉਵੇਂ ਬੱਚਾ ਦੇਤਾ ਕੇਰਾਂ। ਇਹਦੇ ਦਿਨ ਰਹਿੰਦੇ ਸੀ 6 ਹਜੇ ਤਾਂ, ਜਾਣ ਕੇ ਮੰਨ ਕੇ ਚੱਲੋ ਚੀਪੇ ਵਾਂਗੂ ਐਨ ਪੀਲਾ ਹੀ ਮਾਰਦੀ ਆ ਜਮਾਂ ਜੀ।
ਠੀਕ ਹੈ।
ਤੇ ਵੱਛੀ ਹੈ ਵੀ ਪਹਿਲਣ ਆ ਜੀ।
ਤੇ ਚਾਰ ਦੰਦ ਕੰਪਲੀਟ ਆ ਵੈੜ ਦੇ ਜੀ, ਨਾਲ ਮੇਲ ਕਾਫ ਆ ਜੀ। ਬਾਡੀ weight ਤੁਹਾਨੂੰ ਦਿਸ ਹੀ ਰਿਹਾ, ਇੱਥੋਂ ਹਾਈਟ ਵੀ ਦੇਖ ਲਓ, ਪੂਰੀ ਵਧੀਆ ਹਾਈਟ ਦੀ ਆ। ਦੁੱਧ ਯਾਨੀ ਆਰਾਮ ਨਾਲ ਇਹ 20 ਪਲੱਸ, ਬਾਕੀ ਅਗਲੇ ਦੀ ਸੇਵਾ ਜੀ। ਬਾਡੀ weight ਬਹੁਤ ਜ਼ਿਆਦਾ ਆ, ਲੰਬਾਈ ਬਹੁਤ ਆ ਵੱਛੀ ਦੀ, ਫੇਸ ਦੀ ਸੁਨੱਖੀ ਸੁਨੱਖੀ ਬਹੁਤ ਆ ਜੀ।
ਰੇਟ ਇਹਦਾ ਕੀ ਰਹਿਣਾ?
ਰੇਟ ਇਹ ਵੈੜ ਹੁਣ ਦੇ ਦਾਂਗੇ ਜੀ ਆਪਾਂ 90,000 ਰੁਪਏ ਦੀ ਜੀ।
90।
ਚਵਾਈ ਨੂੰ ਪੂਰੀ ਸੀਲ ਆ ਜੀ, ਚੋਣ ਚਾਣ ਪੂਰਾ ਚੰਗਾ।
ਠੀਕ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਪਸ਼ੂ ਬਾਈ ਕੋਲ ਵਿਕਾਊ ਸੀ। 16 ਮਿੰਟ ਦੀ ਵੀਡੀਓ ਬਣ ਗਈ ਹੈ, ਵੀਡੀਓ ਰੋਕਦੇ ਆ। ਜਿਹੜਾ ਵੀ ਪਸ਼ੂ ਖਰੀਦਣਾ ਹੈ, ਪਹਿਲਾਂ ਬੇਨਤੀ ਸ਼ੁਰੂਆਤ ਚ ਕਰੀਦੀ ਹੈ, ਉਦੋਂ ਬਾਅਦ ਚ ਲਾਸਟ ਤੇ ਫੇਰ ਕਹਿ ਦਈਦਾ ਵੀ ਕੋਈ ਵੀ ਭਰਾ ਪਸ਼ੂ ਖਰੀਦਣਾ ਚਾਹੁੰਦਾ, ਆ ਕੇ ਦੇਖਿਆ ਕਰੋ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਆ ਕਰੋ। ਨੰਬਰ ਸਕਰੀਨ ਉੱਤੇ ਹਮੇਸ਼ਾ ਮਾਲਕ ਦਾ ਚੱਲਦਾ ਰਹਿੰਦਾ। ਧੰਨਵਾਦ।